ਇੱਕ ਪਰਮਾਤਮਾ ਅਕਾਲ ਪੁਰਖ ਨੂੰ ਹੀ ਚੇਤੇ ਕਰਦਾ ਹਾਂ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਏਕ ਓੰਕਾਰ ਅਕਸ਼ਰ ਉੱਥੇ ਕਿਹਾ ਕਿ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਫਿਰ ਕਿਹਾ ਜਪ, ਕਿਹਨੂੰ ਜਪਣਾ ਹੈ ਭਾਈ? ਆਦ ਸੱਚ, ਜੋ ਪਹਿਲਾਂ ਵੀ ਸੱਚ ਸੀ, ਜੁਗਾਦ ਸੱਚ, ਜੋ ਜੁਗਾਂ ਜੁਗਾਂ ਵਿੱਚ ਸੱਚ ਰਿਹਾ, ਹੁਣ ਵੀ ਸੱਚ ਹੈ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਕਿਉਂਕਿ ਭੂਤਕਾਲ, ਵਰਤਮਾਨ ਕਾਲ ਤੇ ਭਵਿੱਖ ਕਾਲ, ਤਿੰਨਾਂ ਕਾਲਾਂ ਦੇ ਵਿੱਚ ਜੋ ਸੱਚ ਹੈ ਉਸ ਨੂੰ ਸਿਮਰਨਾ ਹੈ, ਉਹਨੂੰ ਚੇਤੇ ਕਰਨਾ ਹੈ। ਕਿਉਂਕਿ ਉਸ ਟਾਈਮ ਦੇ ਉੱਤੇ ਅਕਾਲ ਪੁਰਖ ਨੂੰ ਭੁੱਲ ਕੇ ਕੋਈ ਬ੍ਰਹਮਾ ਨੂੰ ਪੂਜੀ ਜਾਂਦਾ, ਕੋਈ ਵਿਸ਼ਨੂੰ ਨੂੰ ਪੂਜੀ ਜਾਂਦਾ, ਕੋਈ ਮਹੇਸ਼ ਜੀ ਨੂੰ ਪੂਜੀ ਜਾਂਦਾ, ਸ਼ਿਵ ਜੀ ਨੂੰ। ਪਰ ਬਾਬੇ ਨਾਨਕ ਨੇ ਕਿਹਾ ਕਿ ਉਸ ਅਕਾਲ ਪੁਰਖ ਨੂੰ ਪੂਜੋ ਜਿਸ ਨੇ ਸੰਸਾਰ ਨੂੰ ਬਣਾਇਆ, ਜਿਸ ਨੇ ਸੰਸਾਰ ਨੂੰ ਚਲਾਇਆ, ਜਿਸ ਸੰਸਾਰ ਦੇ ਨਾਲ ਜੁੜ ਕੇ, ਜਿਸ ਸੰਸਾਰ ਨੇ ਉਸ ਪਰਮਾਤਮਾ ਦੇ ਨਾਲ ਜੁੜ ਕੇ ਆਪਣੇ ਜੀਵਨ ਨੂੰ ਸਫਲਾ ਕਰਨਾ ਹੈ, ਉਹਨੂੰ ਚੇਤਨਤਾ ਚ ਲਿਆਓ। ਜੋਗੀਆਂ ਨੂੰ ਇਹੋ ਸਮਝਾਇਆ ਅਤੇ ਕਈ ਕਈ ਤਰ੍ਹਾਂ ਦੇ ਸੱਜਣ ਠੱਗ ਵਰਗਿਆਂ ਨੂੰ, ਵਲੀ ਕੰਧਾਰੀ ਵਰਗਿਆਂ ਨੂੰ ਇਹੋ ਸਮਝਾਇਆ ਕਿ ਭਾਈ ਹੰਕਾਰ ਛੱਡ ਦਿਓ, ਜੇ ਤੁਸੀਂ ਕੁਝ ਪ੍ਰਾਪਤ ਕਰ ਲਿਆ ਹੈ। ਕਿਉਂਕਿ ਮਹਾਰਾਜ ਕਹਿੰਦੇ ਨੇ ਚਾਰ ਪਦਾਰਥ ਜੇ ਕੋ ਮੰਗੇ ਸਾਧ ਜਨਾਂ ਕੀ ਸੇਵਾ ਲਾਗੇ। ਜਿਨ੍ਹਾਂ ਨੇ ਚਾਰ ਪਦਾਰਥ ਪ੍ਰਾਪਤ ਕਰਨੇ ਨੇ ਨਾ, ਉਹ ਸਾਧ ਸੰਗਤ ਦੇ ਵਿੱਚੋਂ ਪ੍ਰਾਪਤ ਕਰ ਸਕਦੇ ਨੇ। ਤਿੰਨ ਪਦਾਰਥ ਮਿਲ ਜਾਂਦੇ ਨੇ, ਕਿਉਂਕਿ ਜਦੋਂ ਕੋਈ ਭਗਤੀ ਕਰਦਾ ਹੈ ਨਾ, ਧਰਮ, ਅਰਥ, ਕਾਮ, ਇਹ ਤਿੰਨ ਪਦਾਰਥ ਨੇ। ਧਰਮ, ਅਰਥ ਤੇ ਕਾਮ, ਇਹ ਤਿੰਨਾਂ ਪਦਾਰਥਾਂ ਨੂੰ ਪ੍ਰਾਪਤ ਕਰਨ ਵਾਸਤੇ ਸਾਧਨਾ ਕਰਨੀਆਂ ਪੈਂਦੀਆਂ। ਹੁਣ ਕਈ ਪ੍ਰਾਪਤ ਕਰ ਲੈਂਦੇ ਨੇ ਤੇ ਮੂੰਹ ਦੇ ਬਚਨ ਪੂਰੇ ਹੁੰਦੇ ਨੇ, ਕਿਉਂਕਿ ਅਰਥ ਦਾ ਮਤਲਬ ਹੀ ਹੈ ਕਿ ਬਚਨ ਪੂਰੇ ਹੋਣੇ। ਜਦੋਂ ਪੂਰੇ ਹੋ ਜਾਂਦੇ ਫਿਰ ਹੰਕਾਰ ਚ ਆ ਜਾਂਦੇ ਨੇ। ਕਈ ਵਾਰ ਆਪਾਂ ਦੇਖਿਆ ਕਈ ਕਹਿੰਦੇ ਫਲਾਣੇ ਸਾਧੂ ਦੇ ਬਚਨ ਪੂਰੇ ਹੁੰਦੇ ਨੇ, ਹੁੰਦੇ ਨੇ ਜ਼ਰੂਰ, ਕਿਉਂਕਿ ਤਿੰਨ ਪਦਾਰਥਾਂ ਦੇ ਵਿੱਚ ਰਹਿ ਜਾਂਦੇ ਨੇ। ਤਿੰਨਾਂ ਪਦਾਰਥਾਂ ਦੇ ਵਿੱਚ ਰਹਿ ਕੇ ਉਹ ਫਿਰ ਹੰਕਾਰ ਚ ਆ ਕੇ ਤੇ ਸਭ ਕੁਝ ਗਵਾ ਕੇ ਤੁਰ ਜਾਂਦੇ ਨੇ। ਬੜੇ ਬੜੇ ਰਿਸ਼ੀ ਮੁਨੀ ਹੋਏ ਨੇ, ਪਰ ਬਾਬੇ ਨਾਨਕ ਨੇ ਆਖਿਆ ਚੌਥਾ ਪਦਾਰਥ ਕੀ ਹੈ? ਚੌਥਾ ਪਦਾਰਥ ਹੈ।
ਮੱਕੇ ਮਦੀਨੇ ਪਰਮਾਤਮਾ ਦੇ ਦਰਸ਼ਨ ਗੁਰੂ ਨਾਨਕ ਸਾਹਿਬ ਜੀ ਨੇ ਕਰਵਾਏ। ਜੇ ਸਿੱਧਾਂ ਦੇ ਨਾਲ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦਾ ਮਿਲਾਪ ਹੋਇਆ ਤੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਸਿੱਧ ਗੋਸ਼ਟ ਉਚਾਰਨ ਕਰ ਦਿੱਤੀ। ਜਿੰਨੇ ਵੀ ਸਿੱਧ ਸੀ ਉਹਨਾਂ ਵੱਡਾ ਪੁਰਖ ਪ੍ਰਗਟਿਆ। ਸਭ ਤੋਂ ਵੱਡਾ ਪੁਰਖ ਗੁਰੂ ਨਾਨਕ ਸਾਹਿਬ ਹੀ ਆ, ਜਿਹਨੇ ਕਲਯੁਗ ਦੇ ਵਿੱਚ ਨਾਮ ਦੀ ਜੋਤ ਜਗਾਈ ਹੈ, ਨਾਮ ਦਾ ਦੀਵਾ ਜਿਹਨੇ ਬਾਲਿਆ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਜੋਗੀਆਂ ਕੋਲ ਗਏ ਤੇ ਸਤਿਗੁਰਾਂ ਨੇ ਉਹਨਾਂ ਨੂੰ ਵੀ ਉਸ ਸਮੇਂ ਉਪਦੇਸ਼ ਦਿੱਤਾ। ਕਹਿੰਦੇ, ਮੁੰਦਾ ਸੰਤੋਖ ਸ਼ਰਮ ਪਤ ਝੋਲੀ, ਧਿਆਨ ਕੀ ਕਰੈ ਵਿਭੂਤ, ਖਿੰਥਾ ਪਾਲ ਕੁਵਾਰੀ ਕਾਇਆ, ਜੁਗਤ ਡੰਡਾ ਪ੍ਰਦੀਤ, ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ, ਆਦੇਸ਼ ਤਿਸੈ ਆਦੇਸ਼, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਅੱਗੇ ਸ਼ਰਾਬ ਦਾ ਪਿਆਲਾ ਰੱਖਿਆ ਜੋਗੀਆਂ ਨੇ ਤੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿੰਦੇ, ਆਹ ਕੀ ਆ? ਕਹਿੰਦੇ, ਇਹਨੂੰ ਪੀ ਕੇ ਨਾ ਸਾਡੀ ਸੁਰਤ ਜਿਹੜੀ ਹੈ ਰੱਬ ਨਾਲ ਜੁੜ ਜਾਂਦੀ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਤੁਸੀਂ ਝੂਠ ਮਾਰਦੇ ਹੋ, ਤੁਸੀਂ ਗਲਤ ਹੋ। ਸਤਿਗੁਰੂ ਜੀ ਕਹਿੰਦੇ, ਜਿਹੜਾ ਮੈਂ ਨਸ਼ਾ ਪੀਤਾ ਨਾ, ਇਹਦੇ ਨਾਲ ਸੁਰਤ ਜੁੜਦੀ ਹੈ, ਫਿਰ ਇਹ ਸੁਰਤ ਟੁੱਟਦੀ ਨਹੀਂ। ਤੁਹਾਡਾ ਨਸ਼ਾ ਘੜੀ ਪਲ ਦਾ ਏ, ਤੁਸੀਂ ਘੜੀ ਪਲ ਸ਼ਰਾਬ ਪੀ ਕੇ ਮਸਤ ਹੋ ਜਾਂਦੇ ਹੋ। ਕਹਿੰਦੇ, ਪਰ ਜਿਹੜਾ ਮੈਂ ਨਸ਼ਾ ਪੀਤਾ, ਇਹ ਸਦੀਵੀ ਮਸਤੀ ਵਾਲਾ ਨਸ਼ਾ ਏ। ਗੁਰ ਕਰ ਗਿਆਨ ਧਿਆਨ ਕਰ ਧਾਵੈ, ਭਉ ਕਰਨੀ ਕਸ ਪਾਈਐ, ਭਾਠੀ ਭਵਨ ਪ੍ਰੇਮ ਕਾ ਪੋਚਾ, ਇਤ ਰਸ ਅਮਿਓ ਚੁਵਾਈਐ। ਬਾਬਾ ਮਨ ਮਤਵਾਰੋ ਨਾਮ ਰਸ ਪੀਵੈ, ਸਹਿਜ ਰੰਗ ਰਚ ਰਹਿਆ। ਮਾਲਕ ਕਹਿੰਦੇ, ਜਦੋਂ ਤੁਸੀਂ ਨਾਮ ਦਾ ਨਸ਼ਾ ਪੀਵੋਗੇ ਨਾ, ਤੁਹਾਡਾ ਮਨ ਸਹਿਜ ਅਵਸਥਾ ਵਿੱਚ ਟਿਕ ਜਾਵੇਗਾ, ਤੁਹਾਡਾ ਮਨ ਡੋਲੇਗਾ ਨਹੀਂ। ਅਹਿਰਸ ਬਣੀ ਪ੍ਰੇਮ ਲਿਵ ਲਾਗੀ, ਸਗਲ ਪਦਾਰਥ ਗਹਿਆ। ਕਹਿੰਦੇ, ਰਾਤ ਦਿਨ ਪ੍ਰੇਮਾ ਭਗਤੀ ਦੇ ਨਾਲ ਤੁਹਾਡਾ ਮਨ ਜੁੜਿਆ ਰਹੇਗਾ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਬਾਬਰ ਕੋਲ ਵੀ ਜਦੋਂ ਗਏ ਸੀ ਨਾ, ਉਹਨੇ ਵੀ ਸ਼ਰਾਬ ਦਾ ਪਿਆਲਾ ਗੁਰੂ ਅੱਗੇ ਰੱਖਿਆ ਸੀ। ਕਹਿੰਦੇ, ਗੁਰੂ ਸਾਹਿਬ ਜੀ, ਆਹ ਪੀਓ, ਦੀਨ ਦੁਨੀਆ ਤੇ ਆਏ ਹੋ, ਆਨੰਦ ਹੀ ਲੈ ਲਓ। ਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਸ ਸਮੇਂ ਜੋ ਬਾਬਰ ਨੂੰ ਆਖਿਆ, ਇੱਕ ਉਰਦੂ ਦੇ ਸ਼ਾਇਰ ਨੇ ਬੜੇ ਪਿਆਰਾ ਲਿਖਿਆ, ਸ਼ੀਸ਼ੇ ਮੇਂ ਪੜੀ जहर से कम नहीं, शक्ल पानी की है आग से कम नहीं, तू जो पी लेता है प्यास मर सकती नहीं, मैंने जो पी है कियामत तक उतर सकती नहीं। बाबरा बन जा यही तलकीन दरवेशी की है, जामे में की पेशकश तौहीन दरवेशी की है। ਕਹਿੰਦੇ, ਤੂੰ ਇਹ ਜਿਹੜਾ ਪਿਆਲਾ ਮੇਰੇ ਅੱਗੇ ਰੱਖਿਆ ਨਾ, ਕਹਿੰਦੇ ਤੂੰ ਦਰਵੇਸ਼ ਦੀ ਤੌਹੀਨ ਕੀਤੀ ਹੈ। ਬਾਬਰ ਨੂੰ ਆਂਦੇ ਗੁਰੂ ਨਾਨਕ ਸਾਹਿਬ ਕਹਿੰਦੇ, ਬਾਬਰਾ ਬਣ ਜਾ ਜਹੀ ਤਲਕੀਨ ਦਰਵੇਸ਼ੀ ਕੀ ਹੈ, ਰੱਬ ਦਾ ਨਾਮ ਲਿਆ ਕਰ, ਰੱਬ ਨਾਲ ਜੁੜ। ਜੇ ਉਹ।
ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਦੇਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ। ਜਿਉ ਕਾ ਸੂਰਜ ਨਿਕਲਿਆ ਤਾਰੇ ਛਿਪੇ ਅੰਧੇਰ ਘੁਲ ਹੋਆ। ਸੂਬੇਦਾਰ ਸਰਦਾਰ ਦਿਲਬਾਗ ਸਿੰਘ ਜੀ, ਜੋ ਕਿ ਜਿਹਨਾਂ ਨੂੰ ਮਹਾਰਾਜ ਨੇ ਸੇਵਾ ਬਖਸ਼ੀ, ਹਰ ਸਾਲ ਹੀ ਸੇਵਾ ਲੈਂਦੇ ਹਨ, ਕਰਦੇ ਹਨ ਸੰਗਤ ਦੀ। ਆਓ, ਮੈਂ ਟਾਈਮ ਜ਼ਿਆਦਾ ਨਹੀਂ ਲੈਣਾ, ਪੰਜ ਸੱਤ ਮਿੰਟਾਂ ਵਿੱਚ ਇੱਕ ਛੋਟੀ ਜਿਹੀ ਕਵਿਤਾ ਅਰਜ਼ ਕਰਕੇ ਸਮਾਪਤੀ ਕਰ ਦੇਣੀ ਹੈ, ਕਿਉਂਕਿ ਸਪੀਕਰ ਤੋਂ ਬਗੈਰ ਗਾਉਣ ਦਾ ਕੁਝ ਮਜ਼ਾ ਨਹੀਂ ਆਉਂਦਾ। ਅੱਜ ਨੇ ਦੁਨੀਆ ਦੇ ਵਿੱਚ ਉਹਨਾਂ ਦਾ ਪ੍ਰਕਾਸ਼ ਹੋਇਆ, ਦੁਨੀਆ ਦੇ ਹਾਲਾਤ ਵੇਖ ਕੇ ਪਹਿਲੀ ਉਦਾਸੀ ਸੁਲਤਾਨਪੁਰ ਤੋਂ ਜਦੋਂ ਤਾਰਨ ਵਾਸਤੇ ਤੁਰਨ ਲੱਗੇ, ਭੈਣਾਂ ਦਾ ਤੇ ਵੀਰ ਦਾ ਪਿਆਰ ਥਾਹ ਪਿਆਰ ਦੱਸਿਆ ਇਹ ਕਵਿਤਾ ਦੇ ਵਿੱਚ। ਭੈਣ ਨਾਨਕੀ ਦਾ ਬਹੁਤ ਪਿਆਰ ਸੀ, ਕਿਉਂਕਿ ਬੜੇ ਚਾਵਾਂ ਸੱਧਰਾਂ ਦੇ ਨਾਲ ਉਸ ਭਗਵਾਨ ਨੂੰ, ਉਸ ਅਕਾਲ ਪੁਰਖ ਮਹਾਰਾਜ ਨੂੰ ਅਰਦਾਸਾਂ ਕਰ ਕਰਕੇ, ਬੇਨਤੀਆਂ ਕਰਕੇ ਵੀਰ ਦੀ ਦਾਤ ਲਈ ਸੀ, ਜੋ ਕਿ ਮਹਿਤਾ ਕਾਲੂ, ਮਾਤਾ ਤ੍ਰਿਪਤਾ ਜੀ, ਇਹਨਾਂ ਸਭ ਧਰਤੀ ਦੇ ਪੁਕਾਰ, ਜਿਹੜੀ ਧਰਤੀ ਦੇ ਬਹੁਤ ਅਤਿਆਚਾਰ ਹੋ ਰਹੇ ਸਨ, ਇਸੇ ਕਰਕੇ ਮਹਾਰਾਜ ਨੂੰ ਦੁਨੀਆ ਦਾ ਸੁਧਾਰ ਕਰਨ ਵਾਸਤੇ, ਤਾਰਨ ਦੇ ਵਾਸਤੇ ਦੁਨੀਆ ਦੇ ਜਗਤ ਤੇ ਆਉਣਾ ਪਿਆ। ਜਦੋਂ ਪਹਿਲੇ ਉਦਾਸੀ ਤੁਰਨ ਲੱਗੇ, ਕੋ ਮੈਂ ਟਾਈਮ ਨਹੀਂ ਜ਼ਿਆਦਾ, ਕਿ ਭਾਈ ਦਿਲਬਾਗ ਸਿੰਘ ਜੀ ਬਾਰ-ਬਾਰ ਟੇਕ ਰਹੇ ਹਨ। ਜਦੋਂ ਭੈਣ ਨਾਲ ਤੇ ਪਿਆਰ ਹੀ ਉਹ ਤੁਰਨ ਲੱਗੇ ਭਾਈ ਮਰਦਾਨਾ ਜੀ ਨਾਲ ਲੈ ਕੇ ਕਿ ਆਪਾਂ ਦੁਨੀਆ ਦਾ ਸੁਧਾਰ ਕਰਨ ਵਾਸਤੇ ਚੱਲੇ ਹਾਂ। ਭੈਣ ਨਾਨਕੀ ਕਹਿੰਦੀ, ਵੀਰਾ ਮੇਰਾ ਤੈਨੂੰ ਇੱਕ ਮਿੰਟ ਛੱਡਣ ਨੂੰ ਦਿਲ ਨਹੀਂ ਕਰਦਾ, ਤੇ ਮੈਂ ਮੇਰੇ ਤੋਂ ਤੁਹਾਡੇ ਦਰਸ਼ਨ ਕਦੋਂ ਹੋਇਆ ਕਰਨਗੇ? ਉਹ ਭੈਣ ਨੂੰ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਭੈਣੇ ਬੇਬੇ, ਮੈਂ ਜਦੋਂ ਤੁਸੀਂ ਜਦੋਂ ਫੁਲਕਾ ਤਿਆਰ ਕਰੋਗੇ ਤੇ ਉਦੋਂ ਮੈਂ ਤਾਂ ਉਸੇ ਵੇਲੇ ਤੱਤ ਸੇ ਨਹੀਂ ਪਹੁੰਚ ਜਾਵਾਂਗਾ। ਸੋ ਭੈਣ ਨਾਨਕੀ ਨੇ ਫੁਲਕਾ ਪਕਾਇਆ ਹੈ, ਫੁੱਲਿਆ ਹੈ ਤੇ ਆਪਣੇ ਵੀਰ ਨੂੰ ਯਾਦ ਕਰ ਰਹੀ ਹੈ। ਕੀ ਕਹਿ ਰਹੇ ਹਨ ਜੀ? ਭੈਣ ਤੇਰੀ ਫੁਲਕਾ ਪਕਾਇਆ ਵੀਰ ਨਾ, ਆ ਜਾ ਵੀਰ ਨਾ, ਆ ਜਾ ਵੀਰ ਨਾ। ਭੈਣ ਤੇਰੀ ਫੁਲਕਾ ਪਕਾਇਆ ਵੀਰ ਨਾ, ਆ ਜਾ ਵੀਰ ਨਾ, ਆ ਜਾ ਵੀਰ ਨਾ। ਜਾਂਦੇ ਹੋਏ ਭੈਣ ਨਾਲ ਕੀਤਾ ਸੀ ਕਰਾਰ ਵੇ, ਕਿੱਥੇ ਬੈਠ ਗਿਆ ਵੀਰਾ ਮੰਜ਼ਲਾਂ ਨੂੰ ਮਾਰ ਵੇ। ਦਿਨੇ ਰਾਤੀ ਓਸੀਆਂ ਮੈਂ ਪਾਵਾਂ ਵੀਰ ਨਾ, ਆ ਜਾ ਵੀਰ ਨਾ, ਆ ਜਾ ਵੀਰ ਨਾ। ਭੈਣ ਤੇਰੀ ਫੁਲਕਾ ਪਕਾਇਆ ਵੀਰ ਨਾ, ਆ ਜਾ ਵੀਰ ਨਾ, ਆ ਜਾ ਵੀਰ ਨਾ।